ਮੇਲਾ ਲੱਗਿਆ ਹੋਇਆ ਹੈ ਦੀਵਾਲੀ ਦਾ। ਉਸ ਦਿਨ ਬਾਬਾ ਸ਼੍ਰੀ ਚੰਦ ਜੀ ਗੁਰੂ ਘਰ ਚ ਆਏ। ਦੀਵਾਲੀ ਦਾ ਮੇਲਾ ਬਹੁਤ ਭਾਰੀ ਮੇਲਾ ਹੁੰਦਾ ਗੁਰੂ ਘਰ 'ਚ। ਤੇ ਸੱਚੇ ਪਾਤਸ਼ਾਹ ਤਖਤ ਤੇ ਬੈਠੇ ਆ ਗੁਰੂ ਗੁਰੂ ਰਾਮਦਾਸ ਜੀ। ਇੱਧਰ ਸੇਵਾਦਾਰਾਂ ਨੇ ਮਹਾਰਾਜ ਨੂੰ ਕਿਹਾ ਵੀ ਬਾਬਾ ਜੀ ਪਹੁੰਚੇ ਹਨ, ਗੁਰੂ ਪੁੱਤਰ ਬਾਬਾ ਸ਼੍ਰੀ ਚੰਦ ਜੀ ਆ ਗਏ। ਸਾਧ ਸੰਗਤ, ਰਫ਼ਤਾਰ ਬੜੀ ਤੇਜ਼ ਸੀ, ਤੁਰਦੇ ਬਹੁਤ ਜ਼ਿਆਦਾ ਤੇਜ਼ ਸੀ। ਹਜੇ ਉਹ ਗੱਲਾਂ ਹੀ ਕਰਦੇ ਇੰਨੇ ਨੇੜੇ ਆ ਗਏ ਤੇ ਗੁਰੂ ਰਾਮਦਾਸ ਮਹਾਰਾਜ ਉੱਠ ਕੇ ਖੜੇ ਹੋ ਗਏ ਤੇ ਹੱਥ ਜੋੜੇ, ਤੇ ਜਿਹੜੇ ਆਸਣ ਤੇ ਆਪ ਬੈਠੇ ਤੇ ਉਸੇ ਆਸਣ ਤੇ ਬਾਬਾ ਸ਼੍ਰੀ ਚੰਦ ਜੀ ਨੂੰ ਬਿਠਾਇਆ ਤੇ ਬਾਬਾ ਜੀ ਬੈਠੇ। ਤਿੰਨ ਪਰਕਰਮਾ ਗੁਰੂ ਰਾਮਦਾਸ ਮਹਾਰਾਜ ਜੀ ਨੇ ਬਾਬਾ ਸ਼੍ਰੀ ਚੰਦ ਜੀ ਦੀਆਂ ਕੀਤੀਆਂ ਕਰਕੇ ਨਾ ਬਿਲਕੁਲ ਸਾਹਮਣੇ ਬਹਿ ਗਏ। ਜਦੋਂ ਸਾਹਮਣੇ ਬੈਠੇ, ਸ਼੍ਰੀ ਚੰਦ ਬੋਲਿਓ ਤਤਕਾਲੂ, ਕਰਤ ਪ੍ਰਦਖਣਾ ਪ੍ਰੇਮ ਦਿਆਲੂ। ਜਦੋਂ ਪ੍ਰਦਖਣਾ ਕਰਕੇ ਮਹਾਰਾਜ ਬੈਠੇ ਨਾ ਸਤਿਗੁਰੂ ਜੀ, ਤੇ ਮਹਾਰਾਜ ਜੀ ਦੇ ਮੁਖਾਰਵਿੰਦ ਨੂੰ ਦੇਖ ਕੇ ਕਹਿੰਦੇ, ਐਸਾ ਦਾੜਾ ਕੈਸ ਵਧਾਇਓ, ਸੁਣ ਕੇ ਸਤਿਗੁਰ ਭਏ ਨਿਰਮਾਇਓ। ਕਿਆ ਸੋਹਣਾ ਦਾੜਾ ਕਿਵੇਂ ਵਧਾਇਆ ਐਡਾ ਵੱਡਾ, ਬੜਾ ਸੋਹਣਾ, ਕਿਉਂਕਿ ਨਾਭੀ ਤੱਕ ਮਹਾਰਾਜ ਜੀ ਦਾ ਜਿਹੜਾ ਦਾੜਾ ਸੀ ਉਹ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ ਸ਼ੋਭਨੀਕ ਸੀ। ਤੇ ਮੁਸਕਰਾ ਕੇ ਕਹਿਣ ਲੱਗੇ ਕਿ ਮਹਾਰਾਜ ਜੀ, ਆਪ ਜੀ ਦੇ ਚਰਨ ਝਾੜਨ ਵਾਸਤੇ, ਆਪ ਜੀ ਵਰਗੇ ਮਹਾਂਪੁਰਖਾਂ ਦੇ ਚਰਨ ਝਾੜਨ ਵਾਸਤੇ। ਐਸਾ ਦਾੜਾ ਕੈਸ ਵਧਾਇਓ, ਸੁਣ ਕੇ ਸਤਿਗੁਰ ਭਏ ਨਿਰਮਾਇਓ। ਚਰਨ ਗਹੇ ਔਰ ਪ੍ਰੇਮ ਸੇ ਪਹੁੰਚੇ ਬਾਰੰਬਾਰ, ਇਛੀ ਹੇਤ ਬਧਾਤ ਹੈ ਸੁਣੀਏ ਸੁਤ ਗੁਰਦਿਆਰ। ਚਰਨ ਫੜ ਲਏ ਔਰ ਪ੍ਰੇਮ ਨਾਲ ਬਾਰ-ਬਾਰ ਬਾਰ-ਬਾਰ ਪਹੁੰਚਣ ਲੱਗੇ। ਚਰਨ ਗਹੇ ਔਰ ਪ੍ਰੇਮ ਸੇ ਪਹੁੰਚੇ ਬਾਰੰਬਾਰ, ਇਸੀ ਹੇਤ ਬਦਾਤ ਹੈ ਸੁਣੀਏ ਸੁਤ ਗੁਰਦਿਆਰ। ਜਦੋਂ ਦਾੜਾ ਫੜਿਆ ਮਹਾਰਾਜ ਜੀ ਨੇ, ਚਰਨਾਂ ਵੱਲ ਹੋਇਆ, ਗੁਰੂ ਸਾਹਿਬ ਜੀ ਦੇ ਦਾੜੇ ਨੂੰ ਬਾਬਾ ਸ਼੍ਰੀ ਚੰਦ ਜੀ ਨੇ ਆਪਣੇ ਹੱਥਾਂ 'ਚ ਫੜ ਕੇ ਆਪਣੇ ਮੱਥੇ ਨਾਲ ਲਾਇਆ ਤੇ ਮੱਥੇ ਨਾਲ ਲਾ ਕੇ ਦਾੜੇ ਨੂੰ ਕਹਿਣ ਲੱਗੇ, ਇਸੀ ਤੋਰ ਗ੍ਰਹਿ ਲੂਟਿਓ ਹਮਾਰ। ਆ ਜਿਹੜੀ ਨਿਮਰਤਾ, ਇਹ ਨਿਮਰਤਾ ਨੇ ਸਾਡਾ ਘਰ ਲੁੱਟਿਆ। ਇਸੀ ਤੋਰ ਗ੍ਰਹਿ ਲੂਟਿਓ ਹਮਾਰ। ਪਹਿਲਾਂ ਗੁਰੂ ਅੰਗਦ ਸਾਹਿਬ ਨੇ, ਫਿਰ ਗੁਰੂ ਅਮਰਦਾਸ ਜੀ ਨੇ, ਤੇ ਹੁਣ ਤੁਹਾਂ ਲੁੱਟ ਲਿਆ ਮੈਨੂੰ। ਤੇ ਮਹਾਰਾਜ ਜੀ ਇੰਨੇ ਪ੍ਰਸੰਨ ਹੋ ਗਏ, ਉੱਠ ਕੇ ਆਸਣ ਤੋਂ ਬੜੇ ਪ੍ਰੇਮ ਦੇ ਨਾਲ ਉਹਨਾਂ ਨੂੰ ਆਪਣੇ ਨਾਲ ਬਿਠਾਉਂਦੇ ਹਨ ਤੇ ਇਸ ਤਰ੍ਹਾਂ ਅਸੀਸਾਂ ਦਿੰਦੇ ਹਨ। ਇਹ ਪਹਿਲਾ ਮਿਲਣ ਸੀ ਗੁਰੂ ਸਾਹਿਬ ਦਾ ਗੱਦੀ ਤੇ ਬੈਠਣ ਤੇ। ਜਦੋਂ ਗੱਦੀ ਤੇ ਬੈਠੇ ਪਹਿਲੀ ਵਾਰੀ ਆ ਕੇ ਮਿਲੇ। ਉਦਾਂ ਵੈਸੇ ਗੋਇੰਦਵਾਲ ਸਾਹਿਬ ਕਈ ਵਾਰ ਬਾਬਾ ਸ਼੍ਰੀ ਚੰਦ ਜੀ ਨਾਲ ਮੇਲ ਹੋਇਆ, ਕਿਉਂਕਿ ਗੁਰੂ ਘਰ ਦਾ ਕੋਈ ਵੀ ਕਾਰਜ ਸੀ, ਜਿਸ ਦਿਨ ਗੋਇੰਦਵਾਲ ਸਾਹਿਬ ਦੀ ਨੀਂਹ ਰੱਖੀ ਗਈ, ਜਿੱਥੇ ਗੁਰੂ ਅਮਰਦਾਸ ਮਹਾਰਾਜ ਆਏ ਆ, ਗੁਰੂ ਅੰਗਦ ਸਾਹਿਬ ਉੱਥੇ ਮੌਜੂਦ ਆ ਤੇ ਉੱਥੇ ਬਾਬਾ ਸ਼੍ਰੀ ਚੰਦ ਵੀ ਮੌਜੂਦ ਆ। ਕਿਉਂਕਿ ਜਿੰਨੇ ਪ੍ਰਮੁੱਖ ਕਾਰਜ ਹੁੰਦੇ ਉਹਦੇ ਵਿੱਚ ਬਾਬਾ ਜੀ।